ਦੀਦੀ, ਚੁੱਪ ਕਰਕੇ ਨਾ ਆਲੂ ਧਰ ਲਓ ਤੁਸੀਂ। ਮੰਮੀ ਦੀਆਂ ਤਾਂ ਫਰਮਾਇਸ਼ਾਂ ਨਹੀਂ ਮੁੱਕਦੀਆਂ, ਕਦੀ ਇਹਨਾਂ ਨੂੰ ਮਿਰਚਾਂ ਘੱਟ ਚਾਹੀਦੀਆਂ, ਕਦੀ ਕੋਹ ਘੱਟ ਚਾਹੀਦਾ ਵਾ।
ਸਾਡੇ ਕੋਲ ਤੇ ਇਹੋ ਜਿਹੇ ਪਖੰਡ ਨਹੀਂ ਹੁੰਦੇ ਸਿੰਮੀ।
ਆਪਾਂ ਤਾਂ ਜੋ ਜੀ ਕਰਦਾ ਉਹੀ ਬਣਾਉਣਾ ਤੇ ਉਹੀ ਖਾਣਾ ਵਾ।
ਤੇ ਮੈਂ ਫਿਰ ਕੀ ਖਾਣਾ? ਮੇਰੇ ਲਈ ਖਿਚੜੀ ਬਣਾ ਦਿਓ ਮਾਸਾ।
ਲਿਆਓ ਫੜਾਓ ਥਾਲੀ, ਮੈਂ ਆਪੇ ਚੀਰ ਲੈਣੀ ਆ। ਨਾਲੇ ਰਸੋਈ 'ਚ ਦੱਸਾਂ ਕਿੰਨੀ ਗਰਮੀ ਆ, ਸਾਡੇ ਕੋਲ ਨੀ ਬਣਦੀ ਬੁੰਦੀ ਖਿਚੜੀ।
ਮਾਂ, ਨੌਵਾਂ ਦੇ ਰਿਸ਼ਤੇਦਾਰ ਆਉਂਦੇ ਨੇ, ਜਿਹੜੀ ਚੀਜ਼ ਲਿਆਉਂਦੇ ਨੇ ਅੰਦਰ ਵੜ ਕੇ ਖਾ ਲੈਂਦੀਆਂ, ਮੈਨੂੰ ਪੁੱਛਦੀਆਂ ਨਹੀਂ ਆ। ਮੇਰੀ ਵੀ ਮਾਂ ਤੂੰ ਜਿੰਦੀ ਹੁੰਦੀ, ਮੇਰੇ ਲਈ ਵੀ ਕੁਛ ਲੈ ਕੇ ਆਉਂਦੀ। ਮੇਰਾ ਤੇ ਭਰਾ ਵੀ ਨਹੀਂ ਮੈਨੂੰ ਮਿਲਣ ਆਉਂਦਾ, ਮੈਂ ਕੀ ਕਰਾਂ?
ਨਾਲੇ ਮੰਮੀ ਨੂੰ ਕਿੰਨੇ ਪੁੱਛਣਾ ਵਾ? ਮੇਰੀ ਤੇ ਦੂਰ ਦੀ ਗੱਲ ਵਾ, ਮੰਮੀ ਦੇ ਤੇ ਰਿਸ਼ਤੇਦਾਰ ਵੀ ਨਹੀਂ ਮਿਲਦੇ, ਕੋਈ ਭੈਣ ਭਰਾ ਨਹੀਂ ਆਉਂਦਾ। ਹੁਣ ਮੇਰੇ ਆਉਂਦੇ ਆ ਨਾ, 100 ਚੀਜ਼ਾਂ ਲਿਆਉਂਦੇ ਆ ਤੇ ਇਹ ਮੂੰਹ ਚੁੱਕ ਕੇ ਵੇਂਦੇ ਰਹਿੰਦੇ ਆ। ਭਰਾ ਵੀ ਨਹੀਂ ਮਿਲਦਾ ਤੇ ਨਾ ਭਰਜਾਈ ਮਿਲਦੀ ਆ। ਮੰਮੀ।
ਕੀ?
ਆ ਮੈਨੂੰ ਨਾ ਤੜਕਾ ਕੱਟ ਦਿਓ, ਨਾਲੇ ਆਲੂ ਬਣਾ ਲੈਣੇ ਆ।
ਆਲੂ? ਮੇਰੀ ਗੱਲ ਸੁਣ, ਆਲੂ ਤੇ ਤੂੰ ਲੱਗੀ ਆ ਬਣਾਉਣ, ਮੈਨੂੰ ਯੂਰੀਆ, ਤੈਨੂੰ ਪਤਾ ਹੱਡ ਪੈਰ ਦੁਖਦੇ ਮੇਰੇ।
ਤੇ ਮੰਮੀ, ਹੁਣ ਤੁਹਾਡਾ ਕਰਕੇ ਅਸੀਂ ਆਲੂ ਛੱਡ ਦੇਣੇ ਆ? ਹੁਣ ਮੈਂ ਰੋਜ਼-ਰੋਜ਼ ਕੀ ਬਣਾਈ ਜਾਵਾਂ?
ਹੋਰ ਕੁਛ ਬਣਾ ਲੈਂਦੀ।
ਬਾਰ-ਬਾਰ ਉਹ ਸਬਜ਼ੀਆਂ ਆਈ ਜਾਂਦੀਆਂ ਵਾ।
ਮੈਂ ਫਿਰ ਕੀ ਖਾਊਂ?
ਕੱਟ ਦੋ, ਕੋਈ ਗੱਲ ਨਹੀਂ।
ਮੈਂ ਕੀ ਖਾਊਂਗੀ?
ਜੇ ਆਲੂ ਨਹੀਂ ਨਾ ਖਾਣੇ ਤੇ ਆਪਣੇ ਵਾਸਤੇ ਖਿਚੜੀ ਬਣਾ ਲਿਆ ਕਰੋ, ਮੇਰੇ ਕੋਲ ਨਹੀਂ ਬਣਦਾ।
ਤੇ ਮੈਨੂੰ
ਦੀਦੀ, ਤੁਸੀਂ ਨਾ ਆਪਣੀ ਮਰਜ਼ੀ ਕਰਿਆ ਕਰੋ, ਤੁਸੀਂ ਨਾ ਇਹਦੀ ਮਾਤਾ ਦੀ ਸੁਣਿਆ ਕਰੋ। ਜੋ ਜੀ ਕਰੇਗਾ ਆਪਾਂ ਉਹੀ ਖਾਣਾ ਵਾ, ਆਪਾਂ ਨੀ ਕੁਛ ਵੀ ਬਣਾਉਣਾ, ਆਪਾਂ ਆਲੂ ਹੀ ਬਣਾਉਣੇ ਆ। ਦੀਦੀ, ਚੁੱਪ ਕਰਕੇ ਨਾ ਆਲੂ ਧਰ ਲਓ ਤੁਸੀਂ। ਮੰਮੀ ਦੀਆਂ ਤਾਂ ਫਰਮਾਇਸ਼ਾਂ ਨਹੀਂ ਮੁੱਕਦੀਆਂ, ਕਦੀ ਇਹਨਾਂ ਨੂੰ ਮਿਰਚਾਂ ਘੱਟ ਚਾਹੀਦੀਆਂ, ਕਦੀ ਕੋਹ ਘੱਟ ਚਾਹੀਦਾ ਵਾ।
ਸਾਡੇ ਕੋਲ ਤੇ ਇਹੋ ਜਿਹੇ ਪਖੰਡ ਨਹੀਂ ਹੁੰਦੇ ਸਿੰਮੀ।
ਆਪਾਂ ਤਾਂ ਜੋ ਜੀ ਕਰਦਾ ਉਹੀ ਬਣਾਉਣਾ ਤੇ ਉਹੀ ਖਾਣਾ ਵਾ।
ਤੇ ਮੈਂ ਫਿਰ ਕੀ ਖਾਣਾ? ਮੇਰੇ ਲਈ ਖਿਚੜੀ ਬਣਾ ਦਿਓ ਮਾਸਾ।
ਬਣਾ ਲਿਆ ਕਰੋ।
ਆਪੇ ਬਣਾ ਲਓ ਮੰਮੀ ਖਿਚੜੀ, ਸਾਡੇ ਕੋਲ ਨਹੀਂ ਬਣਦੀ।
ਲਿਆਓ ਫੜਾਓ ਥਾਲੀ, ਮੈਂ ਆਪੇ ਚੀਰ ਲੈਣੀ ਆ। ਨਾਲੇ ਰਸੋਈ 'ਚ ਦੱਸਾਂ ਕਿੰਨੀ ਗਰਮੀ ਆ, ਸਾਡੇ ਕੋਲ ਨੀ ਬਣਦੀ ਬੁੰਦੀ ਖਿਚੜੀ।
ਦੱਸ ਮੈਂ ਕੀ ਖਾਣਾ ਭਲਾ? ਇਹ ਦੋਵੇਂ ਇਦਾਂ ਕਰਦੀਆਂ ਨੇ। ਮੈਂ ਤਾਂ ਆਖਿਆ ਚੱਲ ਨਿੱਕੀ ਚੰਗੀ ਹੋਊਗੀ, ਮੈਨੂੰ ਰੋਟੀ ਪਾਣੀ ਪੁੱਛੂਗੀ, ਇਹ ਤਾਂ ਉਹਦਾ ਵੀ ਸਿਰਾ ਵਾ। ਹੈਂ, ਨਹੁੰਆਂ ਮੇਰੀਆਂ ਵੇਖ ਲਓ ਇਦਾਂ ਕਰਨ ਡਈਆਂ ਜੀ। ਚਲੋ ਜੋ ਮੇਰੇ ਕਰਮਾਂ 'ਚ ਵਾ। ਮਾਂ ਮੇਰੀਏ, ਜੇ ਕਿਤੇ ਅੱਜ ਜਿੰਦੀ ਹੁੰਦੀ ਤੇ ਮੈਂ ਤੈਨੂੰ ਮਿਲਣ ਆਉਂਦੀ, ਤੂੰ ਵੀ ਮੈਨੂੰ ਮਿਲਦੀ। ਭਰਾ ਤੇ ਕਿਤੇ ਮੇਰਾ ਮੈਨੂੰ ਮਿਲਣ ਨਹੀਂ ਆਉਂਦਾ, ਤੇ ਭਰਜਾਈਆਂ ਉਹ ਤੇ ਕਿਤੇ ਕਿਤੇ ਫੋਨ ਕਰਕੇ ਨਹੀਂ ਪੁੱਛਦੀ। ਨਹੁੰਆਂ ਵੀ ਆਪਣੇ ਵੱਲੋਂ ਸੱਚੀਆਂ ਨੇ, ਉਹਨਾਂ ਮਿਹਣੇ ਹੀ ਮਾਰਨੇ ਜਦੋਂ ਭਰਾ ਨਹੀਂ ਮਿਲਣ ਆਉਂਦਾ। ਮਾਂ ਮੇਰੀ ਜਿੰਦੀ ਹੁੰਦੀ ਤੇ ਮੈਨੂੰ ਮਿਲਣ ਆਉਂਦੀ। ਹਾਏ, ਦੋਵੇਂ ਹੀ ਮਰ ਗਏ ਪਹਿਲਾਂ ਹੀ। ਦੱਸ ਮੈਂ ਕਿੱਦਾਂ ਮਿਲਣ ਜਾਵਾਂ? ਉਹਦਾ ਤੇ ਫਰਜ਼ ਨਹੀਂ ਭਰਾ ਦਾ, ਭਰਜਾਈ ਦਾ ਮੈਨੂੰ ਮਿਲਣ ਦਾ। ਕੀ ਕਰਾਂ ਮੈਂ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਨਹੁੰਆਂ ਦੇ ਆਪੇ ਮੈਨੂੰ ਮਿਹਣੇ ਮਾਰਨੇ ਨੇ। ਜੇ ਮੇਰੀ ਮਾਂ ਜਿੰਦੀ ਹੁੰਦੀ ਤਾਂ ਤੂੰ ਮੇਰੇ ਕੋਲ ਆਉਂਦੀ। ਪਿਓ ਵੀ ਚਲ ਗਿਆ। ਹਾਏ, ਮੈਂ ਕਿਹਨੂੰ ਮਿਲਾਂ?
ਮਾਂ, ਨੌਵਾਂ ਦੇ ਰਿਸ਼ਤੇਦਾਰ ਆਉਂਦੇ ਨੇ, ਜਿਹੜੀ ਚੀਜ਼ ਲਿਆਉਂਦੇ ਨੇ ਅੰਦਰ ਵੜ ਕੇ ਖਾ ਲੈਂਦੀਆਂ, ਮੈਨੂੰ ਪੁੱਛਦੀਆਂ ਨਹੀਂ ਆ। ਮੇਰੀ ਵੀ ਮਾਂ ਤੂੰ ਜਿੰਦੀ ਹੁੰਦੀ, ਮੇਰੇ ਲਈ ਵੀ ਕੁਛ ਲੈ ਕੇ ਆਉਂਦੀ। ਮੇਰਾ ਤੇ ਭਰਾ ਵੀ ਨਹੀਂ ਮੈਨੂੰ ਮਿਲਣ ਆਉਂਦਾ। ਮੈਂ ਕੀ ਕਰਾਂ? ਮੈਂ ਕਿੱਥੇ ਜਾਵਾਂ? ਮੈਂ ਮਰ ਜਾਂ ਕੁਛ ਖਾ ਕੇ? ਮੈਨੂੰ ਵੀ ਸਮਝ ਨਹੀਂ ਆਉਂਦੀ। ਮਾਂ, ਕੁਛ ਦੱਸ ਮੈਨੂੰ।
ਆ ਲਓ ਮੰਮੀ ਜੀ ਚਾਹ।
ਪੁੱਤ, ਚਾਹ ਰਹਿਣ ਦੇਣੀ ਸੀ, ਆਪੇ ਬਣਾਉਂਦੀ ਉਹ ਹੈ। ਸੰਦੀਪ।
ਕੋਈ ਨੀ ਗੱਲ ਮੰਮੀ, ਇਹ ਵੀ ਰਮਾਨ ਕਰਨ ਡੇ, ਕੰਮ ਕਰਨ ਡੇ ਸਵੇਰ ਦੇ।
ਪੁੱਤ, ਤੂੰ ਤਾਂ ਨਵੀਂ ਨਵੀਂ ਵਿਆਹੀ ਆਈ ਹੈ।
ਚੱਲ ਕੋਈ ਨਹੀਂ ਮੰਮੀ, ਕੰਮ ਤੇ ਕਰਨਾ ਹੀ ਹੁੰਦਾ ਵਾ।
ਚਲੋ ਆਪੇ ਕਰ ਲਿਆ ਕਰੇਗੀ, ਉਹਨੂੰ ਕਡਾਇਆ ਕਰ। ਹਜੇ ਤੂੰ ਨਵੀਂ ਨਵੀਂ ਹੈ ਨਾ, ਜਦੋਂ ਪੁਰਾਣੀ ਹੋ ਜਾਏ ਫਿਰ ਕਰ ਲਿਆ ਕਰੀ।
ਕੋਈ ਨਹੀਂ, ਲਿਆ ਮੈਂ ਤੋਰੀਆਂ ਚੀਰ ਦਿੰਨੀ, ਤੁਸੀਂ ਚਾਹ ਪੀ ਲਓ।
ਸਗੋਂ ਵਿਚੋਲਿਆਂ ਜਿੰਨਾ ਦੱਸਿਆ ਸੀ ਨਾ ਮੈਨੂੰ, ਉਦੋਂ ਵੱਧ ਕੇ ਤੂੰ ਕੰਮ ਕਰਨੀ ਹੈ।
ਮੰਮੀ ਜੀ, ਕੰਮ ਕਿਉਂ ਨਹੀਂ ਕਰਨਾ? ਕੰਮ ਤੇ ਕਰਨਾ ਹੀ ਆ। ਮੰਮੀ ਨੇ ਮੈਨੂੰ ਸਮਝਾ ਕੇ ਭੇਜਿਆ ਸੀ ਕਿ ਸਹੁਰੇ ਘਰ ਜਾ ਕੇ ਸਾਰਾ ਕੰਮ ਕਰਨਾ ਵਾ ਤੇ ਆਪਣੀ ਸੱਸ ਦੀ ਵੀ ਸੇਵਾ ਕਰਨੀ ਆ।
ਚੱਲ ਮੇਰੀ ਧੀ, ਇਦਾਂ ਹੀ ਕੰਮ ਕਰੀ ਚੰਗਾ, ਇਦਾਂ ਹੀ ਕਰਨਾ ਜਿੱਦਾਂ ਮੰਮੀ ਨੇ ਸਮਝਾਇਆ ਵਾ। ਤੇ ਚੱਲ ਹੁਣ ਚਾਰ ਕੁ ਦਿਨ ਰੈਸਟ ਕਰ ਲਾ ਮੇਰਾ ਪੁੱਤ, ਸੰਦੀਪ ਨੂੰ ਦੱਸ ਦਿਆ ਕਰ, ਕੋਈ ਨਹੀਂ ਉਹ ਕਰ ਲਿਆ ਕਰੇ ਕੰਮ, ਫਿਰ ਬਾਅਦ ਚ ਤੂੰ ਹੀ ਕਰਨਾ ਵਾ।
ਠੀਕ ਹੈ ਮੰਮੀ ਜੀ, ਦੀਦੀ ਸੁੱਤੇ ਸੀ ਨਾ, ਤਾਂ ਕਰਕੇ ਮੈਂ ਸੋਚਿਆ ਚਾਹ ਬਣਾ ਲੈਂਦੀ ਆ। ਚੱਲ ਕੋਈ ਨਹੀਂ, ਰਲ ਮਿਲ ਕੇ ਆਪਾਂ ਕੰਮ ਕਰ ਲੈਣਾ ਕਰਨਾ ਦੋਵਾਂ ਜਣੀਆਂ ਨੇ।
ਚੱਲ ਪੁੱਤ, ਨਵੇਂ ਨਵਾਂ ਮੈਂ ਤਾਂ ਕਰਕੇ ਕਹਿਣ ਡਈ ਆ, ਹਜੇ ਤੂੰ ਰੈਸਟ ਕਰਿਆ ਕਰ ਚਾਰ ਕੁ ਦਿਨ।
ਵੇਖ ਹਾਂ ਕਿੱਡੀ ਚੋਚਲੇ ਕਰਨ ਡਈ ਆ, ਕਿੱਡੀ ਛੇਤੀ ਕਹਿੰਦੀ ਆ ਕੋਈ ਗੱਲ ਨਹੀਂ, ਤੂੰ ਨਾ ਕੰਮ ਕਰਿਆ ਕਰ, ਸੰਦੀਪ ਨੂੰ ਡਾਹ ਦਿਆ ਕਰ। ਕੋਈ ਗੱਲ ਨਹੀਂ ਮਾਤਾ, ਕੰਮ ਤਾਂ ਮੈਂ ਤੇਰੇ ਕੋਲ ਹੀ ਕਰਾਉਂਗੀ ਸਾਰਾ। ਆਹ ਜਿਹੜੀ ਨਵੀਂ ਨਵੀਂ ਆਈ ਹੈ ਨਾ, ਇਹਨੂੰ ਤੇ ਮੈਂ ਆਪਣੇ ਵੱਲ ਹੀ ਕਰੂੰਗੀ। ਕੋਈ ਗੱਲ ਨਹੀਂ, ਆਉਂਦੀ ਹੈ ਨਾ ਇੱਧਰ, ਇਹਨੂੰ ਮੈਂ ਸਿਖਾ ਦੇਣਾ ਹੁਣ ਤੋਂ ਹੀ ਕਿ ਤੂੰ ਨਾ ਮੰਮੀ ਦੀ ਨਹੀਂ ਗੱਲ ਮੰਨਣੀ, ਜਿੱਦਾਂ ਮੈਂ ਕਹਿੰਦੀ ਆ ਨਾ ਉਦਾਂ ਹੀ ਕਰਨਾ ਵਾ ਜੇ ਘਰ 'ਚ ਰਹਿਣਾ ਵਾ ਤੇ।
ਚਲੋ ਠੀਕ ਹੈ ਮੰਮੀ, ਕੱਟ ਲਓ ਤੁਸੀਂ ਤੋਰੀਆਂ, ਫਿਰ ਮੈਂ ਬਾਅਦ ਚੋਂ ਤੜਕਾ ਲਾਉਣੀ ਆ।
ਚੱਲ ਠੀਕ।
ਤੇ ਨਾਲੇ ਮੈਂ ਦੀਦੀ ਨੂੰ ਚਾਹ ਫੜਾਵਾਂ।
ਚੰਗਾ। ਇਹ ਤੇ ਵਿਚਾਰੀ ਬੜੀ ਚੰਗੀ ਆ ਧੀ ਮੇਰੀ। ਜਿਹੜੀ ਸੰਦੀਪ ਆ ਨਾ, ਸੰਦੀਪ ਤੇ ਪਤਾ ਨਹੀਂ ਕਿਉਂ ਇਦਾਂ ਕਰਦੀ, ਮਾਂ ਮੰਨਦੀ ਨਹੀਂ ਮੈਨੂੰ। ਇਹ ਤੇ ਵਿਚਾਰੀ ਫੇਰ ਵੀ ਚੰਗੀ ਚਾਹ ਚੂਹ ਬਣਾ ਕੇ ਦੇ ਰਹੀ ਆ ਘੁੱਟ। ਹਾਂ, ਉਹਦੇ ਵਰਗੀ ਨਹੀਂ ਹੈ, ਇਹਦਾ ਸੁਭਾਅ ਬੜਾ ਚੰਗਾ। ਬਾਬਾ ਨਾਨਕ ਏਦਾਂ ਹੀ ਰੱਖੇ। ਚੱਲ ਕੋਈ ਤੇ ਪੁੱਛੇ, ਇੱਕ ਜਣੀ ਸਹੀ, ਇੱਕ ਨਹੀਂ ਪੁੱਛਦੀ ਤੇ ਬਾਬਾ ਘੁੰਮਣਾ ਵਾਲਾ ਹੀ ਆ, ਕਿਰਪਾ ਰੱਖੇ ਤੇ।
ਚਲ ਕੱਪੜੇ ਸੁਕਾ ਹੀ ਲਵਾਂ।
ਦੀਦੀ, ਤੁਸੀਂ ਇੱਥੇ ਜੇ?
ਆ ਜਾ ਸਿੰਮੀ।
ਮੈਂ ਤੁਹਾਡੇ ਲਈ ਚਾਹ ਲੈ ਕੇ ਆਈ, ਅੰਦਰ ਆ ਜਾਓ।
ਚੱਲ ਸਿੰਮੀ, ਚਾਹ ਰਹਿਣ ਦੇਣੀ ਸੀ, ਕੋਈ ਗੱਲ ਨਹੀਂ। ਮੈਂ ਆਪੇ ਬਣਾ ਕੇ ਪੀ ਲੈਂਦੀ।
ਚਲੋ ਕੋਈ ਨਹੀਂ, ਮੈਂ ਕਿਹਾ ਮੰਮੀ ਨੂੰ ਦੇ ਆਈ ਹਾਂ ਚਾਹ ਤੇ ਦੀਦੀ ਨੂੰ ਵੀ ਦੇ ਆਉਂਦੀ ਹਾਂ।
ਚੱਲ ਕੋਈ ਗੱਲ ਨਹੀਂ, ਮੰਮੀ ਨੂੰ ਹੁਣ ਫੜਾ ਆਈ ਆ ਚਾਹ?
ਹਾਂਜੀ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਹਜੇ ਤੇਰਾ ਨਾ ਨਵਾਂ ਨਵਾਂ ਵਿਆਹ ਹੋਇਆ ਵਾ ਤੇ ਤੂੰ ਬਹੁਤਾ ਕੰਮ ਨਾ ਕਰਿਆ ਕਰ, ਮੰਮੀ ਨੇ ਆਪੇ ਕਰ ਲੈਣਾ ਕੰਮ।
ਕੋਈ ਗੱਲ ਨਹੀਂ ਦੀਦੀ, ਕੰਮ ਕਿੰਨਾ ਕੁ ਹੁੰਦਾ ਵਾ। ਨਾਲੇ ਦੀਦੀ, ਮੰਮੀ ਨੂੰ ਕੋਈ ਕੰਮ ਕਰਨ ਦੇਣਾ ਵਾ? ਆਪਾਂ ਦੋ ਜਾਣੀਆਂ ਤੇ ਹੈ ਵਾ, ਦੋਵੇਂ ਜਾਣੀਆਂ ਰਲ ਕੇ ਕੰਮ ਕਰ ਲਾ ਕਰਾਂਗੀਆਂ। ਮੰਮੀ ਨੂੰ ਨਹੀਂ ਆਪਾਂ ਕੰਮ ਕਰਨ ਦੇਣਾ ਕਰਨਾ।
ਉਹ ਨਹੀਂ ਨਹੀਂ ਸਿੰਮੀ, ਬੰਦਾ ਕੰਮ ਕਰਦਾ ਰਵੇ ਨਾ, ਸਰੀਰ ਵਧੀਆ ਰਹਿੰਦਾ ਵਾ। ਐਦਾਂ ਬੈਠੇ ਰਹਿਣਗੇ ਤੇ ਸਗੋਂ ਬਿਮਾਰ ਹੋ ਜਾਂਦੇ ਆ। ਮਾੜਾ ਮੋਟਾ ਨਾ ਐਦਾਂ ਬਹਿ ਖਲੋ ਕੇ ਕੰਮ ਕਰ ਲਿਆ ਕਰਨ ਤੇ ਵਧੀਆ ਗੱਲ ਵਾ। ਤੂੰ ਨਾ ਮੰਮੀ ਦੇ ਮਗਰ ਨਹੀਂ ਲੱਗਣਾ, ਜਿੰਨਾ ਕੁ ਕੰਮ ਹੁੰਦਾ ਨਾ ਓਨਾ ਕੀ ਕਰਿਆ ਕਰ। ਨਾਲੇ ਮੰਮੀ ਅੱਗੇ ਕਿਹੜਾ ਕੰਮ ਨਹੀਂ ਕਰਦੇ, ਅੱਗੇ ਵੀ ਤੇ ਕਰਦੇ ਹੀ ਰਹੇ ਆ।
ਦੀਦੀ, ਮੰਮੀ ਦੇ ਮਗਰ ਨਹੀਂ ਲੱਗਣਾ, ਇਹ ਕਿੱਦਾਂ ਦੀ ਗੱਲ ਹੋ ਗਈ?
ਉਹ ਕੋਈ ਗੱਲ ਨਹੀਂ, ਤੈਨੂੰ ਆਪੇ ਸਮਝ ਆ ਜਾਣੀ ਹੌਲੀ ਹੌਲੀ। ਮੰਮੀ ਦਾ ਸੁਭਾਅ ਨਾ ਚੰਗਾ ਨਹੀਂ ਹੈਗਾ ਵੈਸੇ, ਨਿੱਕੀ ਨਿੱਕੀ ਗੱਲ ਤੋਂ ਨਾ ਟੋਕਦੇ ਰਹਿੰਦੇ ਆ।
ਮੈਨੂੰ ਤਾਂ ਬੜਾ ਵਧੀਆ ਸੁਭਾਅ ਲੱਗਾ।
ਇਹ ਤੇ ਮੈਨੂੰ ਹੀ ਪਤਾ ਵਾ ਜਿੱਦਾਂ ਮੈਂ ਰਹਿਣ ਡਈ ਆ, ਤੂੰ ਹਜੇ ਨਵੀਂ ਨਵੀਂ ਆ, ਤੈਨੂੰ ਕੁਝ ਪਤਾ ਨਹੀਂ ਆ। ਹੌਲੀ ਹੌਲੀ ਤੈਨੂੰ ਆਪੇ ਪਤਾ ਲੱਗ ਜਾਣਾ ਵਾ। ਨਾਲੇ ਮੰਮੀ ਨੂੰ ਕਿੰਨੇ ਪੁੱਛਣਾ ਵਾ, ਮੇਰੀ ਤੇ ਦੂਰ ਦੀ ਗੱਲ ਵਾ, ਮੰਮੀ ਦੇ ਤੇ ਰਿਸ਼ਤੇਦਾਰ ਵੀ ਨਹੀਂ ਮਿਲਦੇ, ਕੋਈ ਭੈਣ ਭਰਾ ਨਹੀਂ ਆਉਂਦਾ। ਹੁਣ ਮੇਰੇ ਆਉਂਦੇ ਆ ਨਾ, 100 ਚੀਜ਼ਾਂ ਲਿਆਉਂਦੇ ਆ ਤੇ ਇਹ ਮੂੰਹ ਚੁੱਕ ਕੇ ਵੇਂਦੇ ਰਹਿੰਦੇ ਆ। ਭਰਾ ਵੀ ਨਹੀਂ ਮਿਲਦਾ ਤੇ ਨਾ ਭਰਜਾਈ ਮਿਲਦੀ ਆ। ਜੇ ਮੰਮੀ ਚੰਗੀ ਹੋਵੇ ਤੇ ਭਰਾ ਭਰਜਾਈ ਮਿਲਣਾ ਇਹਨੂੰ।
ਚੱਲ ਕੋਈ ਨਹੀਂ ਦੀਦੀ, ਜੇ ਉਹ ਨਹੀਂ ਪੁੱਛਦੇ ਤੇ ਆਪਾਂ ਮੰਮੀ ਦੀ ਦੇਖਭਾਲ ਕਰਾਂਗੇ। ਤੇ ਨਾਲੇ ਮੈਨੂੰ ਨਾ ਤੁਸੀਂ ਦੱਸਦੇ ਰਿਹਾ ਕਰੋ, ਮੈਨੂੰ ਕਿਹੜਾ ਪਤਾ ਲੱਗਣਾ ਵਾ। ਤੁਸੀਂ ਮੈਨੂੰ ਸਮਝਾਉਣਾ ਵਾ, ਚੰਗਾ ਮਾੜਾ ਜੋ ਵੀ ਕੁਛ ਦੱਸਣਾ ਤੁਸੀਂ ਦੱਸਣਾ। ਦੀਦੀ, ਗੱਲਾਂ ਗੱਲਾਂ 'ਚ ਤੇ ਮੈਨੂੰ ਚੇਤਾ ਹੀ ਭੁੱਲ ਗਿਆ, ਮੈਂ ਤਾਂ ਅੰਦਰ ਚਾਹ ਰੱਖੀ ਸੀ। ਚਲੋ ਆਜੋ ਦੋਵੇਂ ਜਣੀ ਚਾਹ ਪੀਏ।
ਚੱਲ ਸਿੰਮੀ, ਮੈਂ ਆਉਣੀ ਆ, ਮਾੜੀ ਜਿਹੀ ਚਾਦਰ ਸੁਕਾ ਹੀ ਲਵਾਂ, ਹੁਣ ਤੇ ਧੁੱਪ ਲੱਗੀ ਆ, ਸੁੱਕ ਜੂਗੀ।
ਚਲੋ ਠੀਕ ਹੈ ਦੀਦੀ।
ਚੱਲ ਜਿੱਦਾਂ ਮੈਂ ਚਾਹੁੰਦੀ ਸੀ ਨਾ ਉਦਾਂ ਹੀ ਹੋਇਆ ਵਾ। ਇਹ ਭੋਲੀ ਜੀ ਹੈਗੀ ਆ, ਇਹਨੇ ਤੇ ਮੇਰੇ ਵੱਸ 'ਚ ਹੋ ਜਾਣਾ ਛੇਤੀ। ਮੰਮੀ ਨੂੰ ਤੇ ਅਸੀਂ ਸਿੱਧੀਆਂ ਕਰ ਲਾਂਗੇ ਇੱਕ ਵਾਰੀ ਚੰਗੀ ਤਰ੍ਹਾਂ ਨਾਲ, ਬਸ ਇਹ ਮੇਰੇ ਨਾਲ ਰਲ ਜੇ ਇੱਕ ਵਾਰੀ।
ਮੰਮੀ।
ਹਾਂ ਪੁੱਤ।
ਤੁਸੀਂ ਕੰਮ ਕਰਨ ਦੇ ਹੋ, ਸੰਦੀਪ ਕਿੱਥੇ ਆ?
ਸੰਦੀਪ ਘਰੇ ਲੰਮੀ ਪਈ ਆ ਤੇ ਉਹ ਵਿਚਾਰੀ ਮੈਂ ਚੱਲ ਲੰਮੀਆਂ ਪਈਆਂ, ਤੜਕਾ ਲਾ ਦੇਣੀ ਆ।
ਤੇ ਤੁਸੀਂ ਵੀ ਲੰਮੇ ਪੈਣਾ ਦੁਪਹਿਰੇ।
ਸੰਦੀਪ ਉਹ ਜਿਹੜੀ ਸਿੰਮੀ ਵਿਚਾਰੀ ਹੁਣੇ ਗਈ ਸੀ ਤੇ ਵਿਚਾਰੀ ਮੈਂ ਚਾਹ ਚੂ ਬਣਾ ਕੇ ਪਿਆਲ ਕੇ ਗਈ ਆ। ਉਹ ਤਾਂ ਬੜੀ ਚੰਗੀ ਆ। ਮੇਰੀ ਗੱਲ ਸੁਣ, ਤੇ ਸੰਦੀਪ ਨੂੰ ਸਮਝਾਇਆ ਕਰ ਥੋੜਾ ਬਹੁਤਾ, ਉਹ ਵੀ ਚੱਜ ਨਾਲ ਕਿਤੇ ਮੇਰੇ ਨਾਲ ਬੋਲ ਪਿਆ ਕਰੇ। ਮੈਨੂੰ ਇੰਨਾ ਹੀ ਬੜਾ ਹੋ ਜਾਂਦਾ ਜੇ ਚੱਜ ਨਾਲ ਮੇਰੇ ਨਾਲ ਬੋਲ ਕੇ ਮੈਨੂੰ ਚਾਹ ਪਾਣੀ ਪੁੱਛ ਲੈਣ ਕਰ।
ਮੰਮੀ, ਕੀ ਕਹਿੰਦੀ ਤੁਹਾਨੂੰ? ਕਹਿੰਦੀ ਹੈ ਕੁਝ?
ਕੁਛ ਕੀ ਕਹਿਣਾ ਕੀ, ਨਾ ਚਾਹ ਮੈਨੂੰ ਪੁੱਛਦੀ ਨਾ ਮੈਨੂੰ ਪੁੱਠੀ ਪੈਂਦੀ ਹੈ ਜਦੋਂ ਪੈਂਦੀ ਹੈ।
ਕੋਈ ਗੱਲ ਨਹੀਂ ਮੰਮੀ, ਮੈਂ ਉਹਨੂੰ ਸਮਝਾ ਦਿੰਦਾ ਵਾ। ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਮੈਂ ਚੱਲ ਸੋ ਆਪੇ ਸਮਝ ਜੂਗੀ, ਪਰ ਉਹਨੂੰ ਨਹੀਂ ਸਮਝ ਆਉਂਦੀ, ਮੈਂ ਕੀ ਕਰਾਂ ਹੁਣ? ਨਿੱਕੀ ਆ ਤੇ ਚਾਹ ਵੀ ਪੁੱਛਦੀ ਹੈ, ਸਭ ਕੁਝ ਚੰਗੀ ਲੱਗਦੀ ਹੈ, ਕੰਮ ਵੀ ਸਾਰਾ ਕਰਦੀ ਹੈ।
ਨਹੀਂ, ਕੁੜੀ ਚੰਗੀ, ਮੈਨੂੰ ਪਤਾ ਵਾ।
ਆਹੋ, ਮਾਂ ਆਂਦੀ ਮੰਮੀ ਮੈਨੇ ਮੈਨੂੰ ਸਮਝਾਇਆ ਸੀ ਵੀ ਸਾਰਾ ਕੰਮ ਕਰਨਾ ਸਾ।
ਵਧੀਆ ਵੇਖ ਕੇ ਫਿਰ ਰਿਸ਼ਤਾ ਕੀਤਾ ਹੈ ਆਪਾਂ।
ਮੈਂ ਕਿਹਾ ਚੱਲ ਇੰਨਾ ਹੀ ਬੜਾ ਵਾ, ਧੀ ਪੁੱਤ ਆਖੇ ਲੱਗ ਜੇ, ਇੰਨਾ ਹੀ ਬਹੁਤ ਆ। ਪੁੱਤ, ਮੈਂ ਤੇ ਇਹੋ ਕਹਿੰਨੀ ਆ ਵੀ ਮੇਰੇ ਨਾਲ ਚੱਜ ਨਾਲ ਬੋਲਣ ਕੂਣ। ਚੱਲ ਹੋਰ ਨਹੀਂ ਕੋ, ਤੈਨੂੰ ਪਤਾ ਹੀ ਆ ਮੇਰੇ ਮਾਂ ਪਿਓ ਕਿਹੜਾ ਕੋਈ ਆਉਂਦਾ ਵਾ, ਮਾਂ ਵੀ ਮਰ ਗਈ, ਪਿਓ ਵੀ ਮਰ ਗਿਆ, ਹੁਣ ਇਹ ਭਰਾ ਵੀ ਨਹੀਂ ਆਉਂਦਾ ਮਿਲਣ। ਤੇ ਦੱਸ ਮੇਰੇ ਨਾਲ ਇਹ ਨਾ ਚੱਜ ਨਾਲ ਬੋਲਣਗੇ ਨਾ ਕਿੰਨੇ ਬੋਲਣਾ? ਨੌਵਾਂ ਨੇ ਬੋਲਣਾ ਹੁੰਦਾ ਵਾ। ਤੇ ਨੌਵਾਂ ਤੇ ਕਿਤੇ ਭੈਣ ਭਰਾ ਇਹਨਾਂ ਦਾ ਆਉਂਦਾ ਵਾ, ਮੈਨੂੰ ਕਿਤੇ ਚੀਜ਼ ਨਹੀਂ ਮੇਰੇ ਹੱਥ ਤੇ ਰੱਖਦੀ। ਵੱਡੀ ਤੇਰੀ ਜਿਹੜੀ ਸੰਦੀਪ ਵਾ, ਨਿੱਕੀ ਤੇ ਫੇਰ ਚੱਲ ਮਾੜਾ ਮੋਟੀ ਚੀਜ਼ ਦੇ ਦਿੰਦੀ ਆ, ਵੱਡੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਵਾ। ਤੇ ਦੱਸ, ਮੈਂ ਵੀ ਤੇ ਇਹਨਾਂ ਦੇ ਹੱਥਾਂ ਵੱਲ ਵੇਖਣਾ ਵਾ।
ਕੋਈ ਗੱਲ ਨਹੀਂ ਮੰਮੀ, ਉਹਨੂੰ ਸਮਝਾ ਦਿੰਦਾ ਮੈਂ। ਕਿਤੇ ਮੈਨੂੰ ਪਹਿਲਾਂ ਦੱਸ ਦਿੰਦੇ ਨਾ, ਇਹ ਗੱਲ ਹੋਣ ਨਹੀਂ ਦੇਣੀ ਮੈਂ।
ਮੈਂ ਤਾਂ ਆਖਿਆ ਚੱਲ ਆਪੇ ਸਮਝ ਜਾਊਗੀ, ਮੈਨੂੰ ਹੁਣ ਕੀ ਪਤਾ।
ਸਮਝ ਜੂਗੀ? ਮੇਰੀ ਮਾਂ ਨਾਲ ਇਦਾਂ ਕਰਨ ਡਈ ਆ, ਉਹ ਮੈਨੂੰ ਚੰਗੀ ਲੱਗੂਗੀ?
ਪੁੱਤ, ਜੋ ਕੁਛ ਆਉਂਦਾ ਨਾ ਭੈਣ ਭਰਾ ਇਹਦਾ ਲਿਆਉਂਦਾ ਰਿਸ਼ਤੇਦਾਰ, ਮੈਨੂੰ ਕੋਈ ਚੀਜ਼ ਨਹੀਂ ਮੈਨੂੰ ਦਿੰਦੀ ਵੀ ਲੈ ਖਾ ਲਾ ਮਾਸਾ। ਚੱਲ ਮੈਂ ਕਿਹੜੀ ਖਾਣ ਦੀ ਭੁੱਖੀ ਆ, ਧੀ ਪੁੱਤ ਇਹੋ ਹੀ ਪੁੱਛੇ ਮੈਨੂੰ ਤੇ ਬੜਾ ਵਾ। ਰਾਜੀ ਬਾਜੀ ਤਾਂ।
ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਪੁੱਛਿਆ ਵੀ ਕਰੂਗੀ ਤੇ ਸਭ ਕੁਝ ਕਰੂਗੀ, ਠੀਕ ਹੈ ਨਾ? ਤੁਸੀਂ ਰਹਿਣ ਦਿਓ ਸਬਜ਼ੀ, ਠੀਕ ਆ? ਆਪੇ ਬਣਾਉਂਦੀ ਉੱਠ ਕੇ।
ਚੱਲ ਚੰਗਾ।
ਜਾਓ ਜਾ ਕੇ ਤੁਸੀਂ ਆਰਾਮ ਕਰੋ ਤੁਸੀਂ, ਚਲੋ।
ਚੱਲ ਠੀਕ ਆ।
ਸੰਦੀਪ ਤੇ ਵੇਖ ਲੈ ਕੰਮ, ਮੰਮੀ ਨੇ ਮੈਨੂੰ ਅੱਜ ਦੱਸਿਆ ਵਾ। ਜੇਕਰ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਤੇ ਮੰਮੀ ਨੂੰ ਕੰਮ ਕਰਨ ਨਹੀਂ ਦੇਣਾ ਕਰਨਾ। ਸੰਦੀਪ ਨੂੰ ਸਮਝਾਉਣਾ ਵਾ ਨਾ।
ਥੱਕ ਹੀ ਗਈ ਆ, ਰਸੋਈ ਦਾ ਕੰਮ ਕਿਤੇ ਐਵੇਂ ਹੀ ਹੋ ਜਾਂਦਾ। ਚੱਲ ਮੰਮੀ ਨਾਲ ਗੱਲ ਕਰ ਲੈਨੀ ਆ, ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਮੇਰੀ ਧੀ ਦਾ ਫੋਨ ਆਇਆ ਕਿਤੇ। ਹੋਰ ਸੁਣਾ ਪੁੱਤ?
ਹੋਰ ਸੁਣਾਓ? ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹੋਰ ਕੀ ਕਰਨ ਡਈ ਆ?
ਕੁਛ ਨਹੀਂ, ਕੰਮ ਕੁਮ ਕਰਕੇ ਹਟੀ ਆਂ ਰਸੋਈ ਦਾ, ਮੈਂ ਕਿਹਾ ਚੱਲ ਗੱਲ ਕਰ ਲੈਨੀ ਮੰਮੀ ਨਾਲ।
ਤੇ ਮੇਰਾ ਪੁੱਤ ਕਿਸੇ ਦਿਨ ਆ ਜੀ। ਹਾਂ, ਜੀ ਨੀ ਕਰਦਾ ਮਿਲਣ ਨੂੰ?
ਹਾਂ, ਆਹ ਕਰਦਾ ਤੇ ਹੈ ਵਾ। ਕੋਈ ਮੰਮੀ, ਸੀਰਤ ਨੂੰ ਛੁੱਟੀ ਹੋਏਗੀ ਨਾ ਤੇ ਫਿਰ ਅਸੀਂ ਆਵਾਂਗੇ ਕਿਸੇ ਦਿਨ।
ਚੱਲ ਠੀਕ ਆ ਪੁੱਤ, ਆ ਜਾ, ਮੇਰਾ ਤੇ ਜੀ ਬੜਾ ਕਰਦਾ ਤੁਹਾਨੂੰ ਮਿਲਣ ਨੂੰ।
ਹਾਂਜੀ ਹਾਂਜੀ ਹਾਂਜੀ, ਉਹ ਤੇ ਹੈ ਵਾ।
ਤੁਸੀਂ ਆਉਣਾ, ਮੇਰੇ ਕੋਲ ਕਿੰਨੇ ਆਉਣਾ ਵਾ ਹੋਰ?
ਤੇ ਹੋਰ ਸੁਣਾਓ, ਜਦੋਂ ਦਾ ਵਿਆਹ ਹੋਇਆ ਮੁੜ ਕੇ ਅਸੀਂ ਆਏ ਨਹੀਂ। ਵਹੁਟੀ ਕਿੱਦਾਂ, ਠੀਕ ਠਾਕ ਆ?
ਵਹੁਟੀ ਤੇ ਪੁੱਤ ਚੰਗੀ ਆ, ਬੜੀ ਚੰਗੀ ਸੰਦੀਪ ਨਾਲੋਂ ਤੇ।
ਸੁਭਾਅ ਸੁਭੂਅ ਕਿੱਦਾਂ ਦਾ?
ਹਾਂ, ਚੰਗੀ ਆ, ਕੰਮ ਕਰਦੀ ਆ ਸਾਰਾ ਹੀ, ਮੇਰੇ ਖਿਆਲ ਬੜਾ ਰੱਖਦੀ ਆ।
ਅੱਛਾ। ਅੱਛਾ।
ਸੰਦੀਪ ਤੇ ਸਗੋਂ ਧਿਆਨ ਹੀ ਨਹੀਂ ਰੱਖਦੀ, ਸੰਦੀਪ ਦਾ ਤੈਨੂੰ ਪਤਾ ਹੀ ਆ ਕਿੱਦਾਂ ਦਾ ਸੁਭਾਅ ਵਾ ਉਹਦਾ।
ਆਹੋ, ਤੁਹਾਨੂੰ ਪਤਾ ਹੀ ਆ, ਉਹ ਰੁੱਖੀ ਜਿਹੀ, ਆਪੇ ਉਹਦੇ ਵੱਲ ਵੇਖ ਕੇ ਹੌਲੀ ਹੌਲੀ ਠੀਕ ਹੋ ਜਾਣਾ, ਜਿੱਦਾਂ ਦਾ ਉਹਦਾ ਸੁਭਾਅ ਵਾ।
ਹਾਂ, ਨਾ ਇਹ ਤੇ ਬੜੀ ਚੰਗੀ ਆ, ਚਾਹ ਪਾਣੀ ਪੁੱਛਦੀ ਆ, ਚਲੋ ਓਦਾਂ ਵੀ ਹਾਲ ਚਾਲ ਪੁੱਛਦੀ ਆ, ਇੰਨਾ ਹੀ ਬੜਾ ਹੋ ਜਾਂਦਾ।
ਆਹੋ, ਚਲੋ ਠੀਕ। ਹਾਂ, ਚਲੋ ਠੀਕ ਆ, ਹੋਰ ਕੀ ਚਾਹੀਦਾ, ਇਹੋ ਕੁਛ ਹੁੰਦਾ ਵਾ।
ਹਾਂ, ਬੜਾ ਸੁਭਾਅ ਚੰਗਾ ਵਾ ਉਹਦਾ ਵਿਚਾਰੀ ਦਾ।
ਹਾਂ, ਹੋਰ?
ਤੇ ਕੰਮ ਵੀ ਸਾਰਾ ਹੀ ਕਰਦੀ ਆ ਵਿਚਾਰੀ, ਹਜੇ ਨਵੀਂ ਨਵੀਂ ਆ ਤੇ ਤਾਂ ਵੀ ਸਾਰਾ ਕੰਮ ਕਰਦੀ ਆ।
ਹਾਂ, ਤੁਸੀਂ ਜ਼ਿਆਦਾ ਨਾ ਨਾ ਕੰਮ ਕਰਾਇਓ, ਹੌਲੀ ਹੌਲੀ ਕਰਾਇਓ ਨਾ, ਉਹਨੇ ਕਹਿਣਾ ਇੱਕੋ ਵਾਰੀ ਬੋਝ ਪਾ ਤਾ ਮੇਰੇ ਤੇ।
ਨਹੀਂ, ਮੈਂ ਤੇ ਕਹਿੰਨੀ ਆ ਵੀ ਚੱਲ ਤੂੰ ਸੰਦੀਪ ਨੂੰ ਦੱਸ ਦਿਆ ਕਰ, ਤੂੰ ਨਾ ਕਰਿਆ ਕਰ, ਹਜੇ ਨਵੀਂ ਨਵੀਂ ਆ, ਪਰ ਉਹ ਮੰਨਦੀ ਨਹੀਂ, ਤਾਂ ਵੀ ਕਰ ਲੈਂਦੀ ਆ।
ਅੱਛਾ। ਆਹੋ, ਜਿਹੜਾ ਪਿੱਛੋਂ ਕੰਮ ਕਰਨ ਗਿੱਝਾ ਹੋਵੇ, ਫਿਰ ਅੱਗੇ ਆਣ ਕੇ ਉਹਦਾ ਆਪਣੇ ਆਪ ਜੀਅ ਕਰਦਾ ਕਰਨ ਨੂੰ।
ਹਾਂ, ਮੇਰਾ ਪੁੱਤ ਨਾ ਕਿਸੇ ਦਿਨ ਆ ਜੀ ਹੈਂ, ਮੇਰਾ ਬੜਾ ਹੀ ਜੀ ਕਰਦਾ ਈ ਮਿਲਣ ਨੂੰ ਤੈਨੂੰ।
ਹਾਂ, ਕੋਈ ਹਾਂ, ਕੋਈ ਨਹੀਂ, ਹੁੰਦੀਆਂ ਸੀਰਤ ਨੂੰ ਕੋਈ ਛੁੱਟੀ ਹੁੰਦੀ ਹੈ, ਫਿਰ ਅਸੀਂ ਆਵਾਂਗੇ।
ਚੱਲ ਠੀਕ ਹੈ, ਹੈਂ, ਹੋਰ ਰਾਜੀ ਬਾਜੀ ਨਾ ਸਾਰੇ?
ਹਾਂ ਹਾਂ, ਸਭ ਠੀਕ ਠਾਕ, ਵਧੀਆ ਜੇ।
ਚੱਲ ਪੁੱਤ, ਕਰ ਲੈ ਕੰਮ ਤੂੰ।
ਹਾਂ, ਚਲੋ ਠੀਕ ਜੇ, ਸਤਿ ਸ਼੍ਰੀ ਅਕਾਲ ਮੰਮੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਮੰਮੀ ਨਾਲ ਗੱਲ ਹੋ ਗਈ ਆ ਤੇ ਦਿਲ ਨੂੰ ਸਕੂਨ ਜਿਹਾ ਮਿਲ ਗਿਆ ਵਾ। ਚੱਲ ਕੋਈ ਨਹੀਂ, ਜਿੱਦਣ ਸੀਰਤ ਨੂੰ ਛੁੱਟੀ ਹੁੰਦੀ ਹੈ ਨਾ, ਫਿਰ ਮੰਮੀ ਨੂੰ ਮਿਲ ਕੇ ਆਉਂਦੇ ਆ, ਨਾਲੇ ਰਾਤ ਰਹਿ ਆਵਾਂਗੇ।